ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣਾਂ ਅਤੇ ਵੀਰਾਂ ਦੇ ਲਈ ਹੈ ਜੋ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਨੇ ਜਾਂ ਫਿਰ ਜਿਨ੍ਹਾਂ ਦਾ ਰਿਸ਼ਤਾ ਨੇਪਰੇ ਨਹੀਂ ਚੜ੍ਹਦਾ, ਤਾਂ ਉਹ ਅਕਸਰ ਹੀ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰਕੇ ਪਾਠ ਦੀ ਮੰਗ ਕਰਦੇ ਹਨ। ਭਾਵ ਕਿ ਕਹਿੰਦੇ ਨੇ ਕਿ ਸਾਨੂੰ ਕੋਈ ਅਜਿਹਾ ਸ਼ਬਦ ਦੱਸੋ ਜਾਂ ਪਾਠ ਦੱਸੋ ਕਿ ਜਿਸ ਦੇ ਨਾਲ ਸਾਡੇ ਮਨ ਦੀ ਇੱਛਾ ਪੂਰੀ ਹੋ ਜਾਵੇ, ਭਾਵ ਕਿ ਅਸੀਂ ਵਿਦੇਸ਼ ਦੇ ਵਿੱਚ ਜਾ ਕੇ ਸੈੱਟ ਹੋ ਜਾਈਏ ਜਾਂ ਫਿਰ ਸਾਨੂੰ ਸਾਡਾ ਮਨਪਸੰਦ ਜੀਵਨ ਸਾਥੀ ਮਿਲ ਜਾਵੇ। ਆਪਣੀ ਅੱਜ ਦੀ ਵੀਡੀਓ ਵਿੱਚ ਇੱਕ ਪਾਠ ਦੱਸਣ ਜਾ ਰਹੇ ਹਾਂ। ਸੰਗਤ ਜੀ, ਸਾਡੀ ਕੋਈ ਵੀ ਇੱਛਾ ਹੋਵੇ, ਕੋਈ ਵੀ ਕੰਮ ਹੋਵੇ, ਇਸ ਪਾਠ ਦੇ ਅੱਗੇ ਅੜ ਨਹੀਂ ਸਕਦਾ, ਪਰ ਅਰਦਾਸ ਉਹਨਾਂ ਦੀ ਹੀ ਪੂਰੀ ਹੁੰਦੀ ਹੈ ਜੋ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਦੇ ਨੇ, ਬਾਣੀ ਪਿਆਰ ਦੇ ਨਾਲ ਪੜ੍ਹਦੇ ਨੇ ਅਤੇ ਭਰੋਸੇ ਦੇ ਨਾਲ ਪੜ੍ਹਦੇ ਨੇ। ਸੰਗਤ ਜੀ, ਉਹਨਾਂ ਮਾਪਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਅਤੇ ਬੱਚੇ ਵੀ ਕਰਨ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਬਾਣੀ ਦੇ ਨਾਮ ਦੱਸਣ ਜਾ ਰਹੇ ਹਾਂ, ਉਹ ਮਾਪਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਅਤੇ ਬੱਚੇ ਵੀ ਕਰਨ ਅਤੇ ਮਾਪੇ ਵੀ ਇਹ ਬਾਣੀ ਜ਼ਰੂਰ ਪੜ੍ਹਨ ਤਾਂ ਕਿ ਸਾਡਾ ਬੱਚਾ ਕਦੇ ਵੀ ਆਪਣੇ ਅਸਲੀ ਮਾਰਗ ਤੋਂ ਭਟਕ ਨਾ ਸਕੇ। ਹਮੇਸ਼ਾ ਉਹ ਆਗਿਆਕਾਰੀ ਰਹੇ ਤੇ ਹਮੇਸ਼ਾ ਹੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਜੁੜਿਆ ਰਹੇ। ਸਾਧ ਸੰਗਤ ਜੀ, ਬਾਣੀ ਦੱਸਣ ਤੋਂ ਪਹਿਲਾਂ, ਉਹ ਪਾਠ ਦੱਸਣ ਤੋਂ ਪਹਿਲਾਂ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਸਾਡੀ ਰੋਜੀ ਰੋਟੀ ਅਤੇ ਸਾਡਾ ਜੀਵਨ ਸਾਥੀ ਸਾਡੇ ਮਾਲਕ ਨੇ ਧੁਰੋਂ ਸੰਜੋਗ ਲਿਖ ਕੇ ਭੇਜੇ ਹੁੰਦੇ ਨੇ। ਤੇ ਸੰਗਤ ਜੀ, ਜਿੱਥੇ ਵੀ ਸਾਡਾ ਦਾਣਾ ਪਾਣੀ ਲਿਖਿਆ ਹੈ, ਉੱਥੇ ਉੱਥੇ ਜਾ ਕੇ ਉਹ ਸਾਨੂੰ ਚੁਗਣਾ ਪੈਂਦਾ ਹੈ। ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਆਪਣੇ ਆਪ ਕੋਈ ਨਾ ਕੋਈ ਬਹਾਨਾ ਬਣਾ ਦਿੰਦੇ ਨੇ ਅਤੇ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਉਸ ਜਗ੍ਹਾ 'ਤੇ ਪਹੁੰਚਾ ਦਿੰਦੇ ਨੇ। ਤੁਸੀਂ ਕਈ ਵਾਰ ਦੇਖਿਆ ਹੋਵੇਗਾ ਕਿ ਕਈ ਬੱਚਿਆਂ ਨੇ ਆਈਲੈਟਸ ਵੀ ਕੀਤੀ ਹੁੰਦੀ ਹੈ ਅਤੇ ਉਹ ਬੱਚੇ ਮਾਲਕ ਦੇ ਬਣਾਏ ਹੋਏ ਬਹਾਨਿਆਂ ਦੇ ਨਾਲ ਅੱਜ ਉਹ ਵਿਦੇਸ਼ਾਂ ਦੇ ਵਿੱਚ ਪੜ੍ਹ ਰਹੇ ਨੇ ਤੇ ਉੱਥੇ ਚੰਗਾ ਕਾਰੋਬਾਰ ਕਰ ਰਹੇ ਨੇ। ਅਤੇ ਉਸੇ ਹੀ ਤਰ੍ਹਾਂ ਜੀਵਨ ਸਾਥੀ ਅਸੀਂ ਆਪਣੇ ਜਾਣ ਪਹਿਚਾਣ ਵਾਲਿਆਂ ਨੂੰ, ਕਿੰਨੇ ਹੀ ਰਿਸ਼ਤੇਦਾਰਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਜੇਕਰ ਕੋਈ ਚੰਗਾ ਰਿਸ਼ਤਾ ਹੋਵੇ ਤਾਂ ਸਾਨੂੰ ਦੱਸਣਾ, ਪਰ ਗੱਲ ਬਣਦੀ ਹੀ ਰਹਿ ਜਾਂਦੀ ਹੈ। ਪਰ ਕਈ ਥਾਵਾਂ 'ਤੇ ਕਈ ਲੜਕੇ ਲੜਕੀਆਂ ਦੇ ਵਿੱਚ ਔਗਣ ਵੀ ਹੁੰਦੇ ਹਨ, ਕਈ ਕਮੀਆਂ ਵੀ ਹੁੰਦੀਆਂ ਨੇ, ਪਰ ਉੱਥੇ ਸਾਡੀ ਕੋਈ ਵੀ ਸਿਆਣਪ, ਕੋਈ ਵੀ ਚਤੁਰਾਈ ਕੰਮ ਨਹੀਂ ਕਰਦੀ। ਉਹ ਰਿਸ਼ਤੇ ਆਪਣੇ ਆਪ ਨੇਪਰੇ ਚੜ੍ਹ ਜਾਂਦੇ ਨੇ, ਧੱਕੇ ਨਾਲ ਹੀ ਉਹ ਰਿਸ਼ਤੇ ਹੋ ਜਾਂਦੇ ਨੇ। ਪਰ ਕਈ ਵਾਰ ਰਿਸ਼ਤੇ ਕਈ ਯਤਨਾਂ ਦੇ ਬਾਵਜੂਦ ਵੀ ਨੇਪਰੇ ਨਹੀਂ ਚੜ੍ਹਦੇ। ਸੰਗਤ ਜੀ, ਇਸ ਦਾ ਮਤਲਬ ਕਿ ਮੇਰੇ ਮਾਲਕ ਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਚੀਜ਼ਾਂ ਦੀ ਟੈਨਸ਼ਨ ਲੈਣੀ ਛੱਡ ਦਿਓ, ਕਿਉਂਕਿ ਕਈ ਬੱਚੇ ਇਸ ਗੱਲ ਦਾ ਮਨ 'ਤੇ ਬੋਝ ਬਣਾ ਕੇ ਰੱਖਦੇ ਨੇ।
ਬੋਝ ਨਹੀਂ ਰੱਖਣਾ, ਪਰ ਨਾਲ ਮਿਹਨਤ ਨਹੀਂ ਕਰਨੀ ਛੱਡਣੀ। ਮਿਹਨਤ ਦਾ ਫਲ ਹੀ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਨੇ ਦੇਣਾ ਹੈ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ ਕਿ ਆਪਾਂ ਉੱਥੇ ਹੀ ਪਹੁੰਚਣਾ ਹੈ ਜਿੱਥੇ ਮੇਰੇ ਮਾਲਕ ਨੇ ਸਾਨੂੰ ਪਹੁੰਚਾਉਣਾ ਹੈ ਅਤੇ ਉਹੀ ਮਿਲਣਾ ਹੈ ਜੋ ਮੇਰੇ ਮਾਲਕ ਨੇ ਦੇਣਾ ਹੈ। ਇਸ ਕਰਕੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਮੇਰੇ ਮਾਲਕ ਦੀ ਖੁਸ਼ੀ ਹਾਸਲ ਕਰਨੀ ਹੈ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਹੈ ਅਤੇ ਪਰਮਾਤਮਾ ਦੀ ਖੁਸ਼ੀ ਰਜ਼ਾ ਸਾਡੀ ਕੀਤੀ ਹੋਈ ਮਿਹਨਤ ਅਤੇ ਬੰਦਗੀ ਤੋਂ ਪ੍ਰਾਪਤ ਹੋਣੀ ਹੈ। ਤੇ ਇਸ ਕਰਕੇ ਹੀ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਜੋ ਸਾਨੂੰ ਪਰਮਾਤਮਾ ਦੀ ਖੁਸ਼ੀ ਹਾਸਲ ਹੋ ਸਕੇ, ਪਰਮਾਤਮਾ ਦੀਆਂ ਬਰਕਤਾਂ ਹਾਸਲ ਹੋ ਸਕਣ। ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਅਤੇ ਬਾਣੀ ਪੜ੍ਹਨ ਦੇ ਨਾਲ ਸਾਡੇ ਰਸਤੇ ਸਾਫ਼ ਹੁੰਦੇ ਨੇ, ਕਿਉਂਕਿ ਕਈ ਵਾਰ ਆਪਾਂ ਗਲਤ ਨੀਤੀਆਂ ਦੇ ਕਾਰਨ ਆਪਣੇ ਸਹੀ ਰਸਤੇ ਤੋਂ ਭਟਕ ਜਾਂਦੇ ਹਾਂ, ਪਰ ਜਦੋਂ ਮਾਲਕ ਨੂੰ ਯਾਦ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਤਾਂ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਸਾਨੂੰ ਸਹੀ ਰਸਤਾ ਦਿਖਾਉਂਦੇ ਨੇ ਅਤੇ ਉਹਨਾਂ ਰਾਹਾਂ ਵੱਲ ਸਾਡੇ ਕਦਮ ਮੋੜ ਦਿੰਦੇ ਨੇ ਜੋ ਕਦਮ ਸਾਨੂੰ ਸਾਡੀ ਮੰਜ਼ਿਲ ਤੱਕ, ਸਾਨੂੰ ਸਾਡੀ ਖੁਸ਼ੀ ਤੱਕ ਪਹੁੰਚਾਉਂਦੇ ਨੇ। ਤੇ ਇਸ ਕਰਕੇ ਜਦੋਂ ਵੀ ਬਾਣੀ ਪੜ੍ਹਨੀ ਹੈ, ਬਾਣੀ ਪੜ੍ਹਨ ਤੋਂ ਪਹਿਲਾਂ ਅਰਦਾਸ ਬੇਨਤੀ ਕਰਨੀ ਹੈ ਅਤੇ ਅਰਦਾਸ ਦੇ ਵਿੱਚ ਬੇਨਤੀ ਸਾਡੀ ਹੋਣੀ ਚਾਹੀਦੀ ਹੈ, ਅੜੀ ਨਹੀਂ। ਭਾਵ ਇਹ ਨਹੀਂ ਕਹਿਣਾ ਕਿ ਵਾਹਿਗੁਰੂ ਜੀ ਆਹ ਚੀਜ਼ ਮੈਨੂੰ ਚਾਹੀਦੀ ਹੀ ਚਾਹੀਦੀ ਹੈ। ਵਾਹਿਗੁਰੂ ਜੀ ਅੱਗੇ ਹਮੇਸ਼ਾ ਬੇਨਤੀ ਕਰਨੀ ਹੈ, ਤਰਲਾ ਕਰਨਾ ਹੈ ਕਿ ਹੇ ਮਾਲਕਾ, ਇਹ ਇੱਛਾ ਮੇਰੀ ਮਨ ਦੇ ਵਿੱਚ ਆ ਗਈ ਹੈ, ਪਰ ਇੱਛਾ ਨੂੰ ਪੂਰਾ ਤਾਂ ਕਰਨਾ ਜੇ ਇਸ ਦੇ ਵਿੱਚ ਤੁਹਾਡੀ ਖੁਸ਼ੀ ਹੋਵੇ, ਤੁਹਾਡੀ ਰਜ਼ਾ ਹੋਵੇ। ਕਿਉਂਕਿ ਜੋ ਚੀਜ਼ ਵਾਹਿਗੁਰੂ ਜੀ ਆਪਣੀ ਖੁਸ਼ੀ ਦੇ ਨਾਲ ਦਿੰਦੇ ਨੇ, ਆਪਣੀ ਰਜ਼ਾ ਦੇ ਨਾਲ ਦਿੰਦੇ ਨੇ, ਉਹ ਚੀਜ਼ ਸਾਡੀ ਉਮੀਦ ਤੋਂ ਦੁੱਗਣੀ ਹੁੰਦੀ ਹੈ ਅਤੇ ਉਹ ਚੀਜ਼ ਦੇ ਵਿੱਚ ਹਮੇਸ਼ਾ ਸਾਡਾ ਸੰਗਤ ਜੀ ਭਲਾ ਹੁੰਦਾ ਹੈ। ਉਸ ਚੀਜ਼ ਨੂੰ ਪਾ ਕੇ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਵੇਗਾ ਤਾਂ ਵੀ ਮੇਰੇ ਵਾਹਿਗੁਰੂ ਜੀ ਸਾਨੂੰ ਸੰਭਾਲ ਲੈਣਗੇ। ਪਰ ਜੋ ਚੀਜ਼ ਅਸੀਂ ਆਪਣੀ ਅੜੀ ਕਰਕੇ ਲੈਂਦੇ ਹਾਂ, ਉਹ ਚੀਜ਼ ਹਮੇਸ਼ਾ ਸਾਡੇ ਦੁੱਖਾਂ ਦਾ ਕਾਰਨ ਬਣਦੀ ਹੈ। ਇਸ ਲਈ ਬਾਣੀ ਪੜ੍ਹ ਕੇ ਆਪਾਂ ਆਪਣੇ ਮਾਲਕ ਦੀ ਖੁਸ਼ੀ ਹਾਸਲ ਕਰਨੀ ਹੈ, ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ ਹੈ, ਉਸ ਚੀਜ਼ ਦੇ ਲਈ ਅੜੀ ਨਹੀਂ ਕਰਨੀ। ਹਮੇਸ਼ਾ ਅਰਦਾਸ ਕਰਨੀ ਹੈ ਕਿ ਵਾਹਿਗੁਰੂ, ਜੇਕਰ ਤੁਹਾਡੀ ਖੁਸ਼ੀ ਹੈ ਤਾਂ ਮੇਰੀ ਇਹ ਇੱਛਾ ਪੂਰੀ ਕਰ ਦਿਓ, ਜੇਕਰ ਨਹੀਂ ਤਾਂ ਮੈਨੂੰ ਸਬਰ ਸੰਤੋਖ ਦੀ ਦਾਤ ਬਖਸ਼ੋ। ਇਸ ਭਾਵਨਾ ਨੂੰ ਹੀ, ਇਸ ਇੱਛਾ ਨੂੰ ਹੀ ਮੇਰੇ ਮਨ ਦੇ ਵਿੱਚੋਂ ਕੱਢ ਦੇਣਾ, ਮੇਰੇ ਰਸਤੇ ਮੋੜ ਦੇਣਾ। ਪਰਮਾਤਮਾ ਉਸ ਰਸਤੇ 'ਤੇ ਕਦੇ ਵੀ ਨਾ ਚੱਲਣ ਦੇਣਾ ਜੋ ਤੇਰੇ ਤੋਂ ਦੂਰ ਲੈ ਕੇ ਜਾਣ। ਜਦੋਂ ਇਸ ਭਾਵਨਾ ਦੇ ਨਾਲ, ਇਸ ਪਿਆਰ ਦੇ ਨਾਲ ਅਰਦਾਸ ਕਰਾਂਗੇ ਤਾਂ ਦੇਖਣਾ ਜੋ ਕਰਮਾਂ ਦੇ ਵਿੱਚ ਨਹੀਂ ਲਿਖਿਆ ਸੰਗਤ ਜੀ, ਉਹ ਵੀ ਪਰਮਾਤਮਾ ਨੇ ਤੁਹਾਡੇ ਕਰਮਾਂ ਦੇ ਵਿੱਚ ਲਿਖ ਦੇਣਾ ਹੈ, ਲੇਖ ਬਦਲ ਦੇਣੇ ਹਨ। ਕਿਉਂਕਿ ਜੇ ਲੇਖ ਲਿਖਣ ਵਾਲਾ ਪਰਮਾਤਮਾ ਹੈ, ਫਿਰ ਲੇਖ ਬਦਲਣ ਦੀ ਤਾਕਤ ਵੀ ਪਰਮਾਤਮਾ ਦੇ ਵਿੱਚ ਹੈ। ਉਹਨਾਂ ਉਹਨਾਂ ਲਿਖੇ ਹੋਏ ਲੇਖਾਂ ਨੂੰ ਸਿਰਫ ਤੇ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਬਦਲ ਸਕਦੇ ਹਨ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਹੈ, ਉਹਨਾਂ ਦੀ ਰਜ਼ਾ ਹਾਸਲ ਕਰਨੀ ਹੈ, ਉਹਨਾਂ ਦੀ ਰਜ਼ਾ ਦੇ ਵਿੱਚ ਰਹਿਣਾ ਹੈ ਅਤੇ ਵਾਹਿਗੁਰੂ ਜੀ ਨੂੰ ਖੁਸ਼ ਕਰਨ ਦੇ ਲਈ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ ਹੈ। ਅਤੇ ਜੋ ਬਾਣੀ ਪੜ੍ਹਦੇ ਹਨ ਉਹ mool Mantra ਜੀ ਦਾ ਜਾਪ, ਜਿਸ ਮਨੁੱਖ ਨੇ ਵੀ mool Mantra ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ, ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲਿਆ, ਉਹ ਇਸ ਜਹਾਨ ਵਿੱਚ ਸੁੱਖ ਅਤੇ ਖੁਸ਼ੀਆਂ ਹਾਸਲ ਕਰਦਾ ਹੈ ਅਤੇ ਉਸ ਜਹਾਨ ਵਿੱਚ ਵੀ ਪਰਮਾਤਮਾ ਆਪ ਬਾਂਹ ਫੜ ਕੇ ਭਵ ਸਾਗਰ ਤੋਂ ਪਾਰ ਕਰਵਾਉਂਦਾ ਹੈ। mool Mantra ਦੇ ਜਾਪ ਵਿੱਚ ਸਾਨੂੰ ਦੁਨਿਆਵੀ ਸੁੱਖ ਮਿਲਦੇ ਹਨ ਅਤੇ mool Mantra ਦੇ ਜਾਪ ਤੋਂ ਹੀ ਸਾਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਜੋ ਵੀ ਨਿਤਨੇਮ ਕਰਦੇ ਹੋ ਉਹ ਉਸੇ ਤਰ੍ਹਾਂ ਕਰਨਾ ਹੈ। ਚਾਹੇ ਤੁਸੀਂ ਪੰਜ ਬਾਣੀਆਂ ਪੜ੍ਹਦੇ ਹੋ, ਚਾਹੇ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ, ਚਾਹੇ ਚਾਹੇ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ, ਪਰ mool Mantra ਦਾ ਜਾਪ ਜ਼ਰੂਰ ਕਰਨਾ ਹੈ। ਅਤੇ ਕਈ ਮੇਰੇ ਵੀਰ ਭੈਣਾਂ ਪੁੱਛਦੇ ਨੇ ਕਿ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਕਿਹੜਾ ਹੈ, ਤਾਂ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਤਿੰਨ ਤੋਂ ਛੇ ਨੂੰ ਮੰਨਿਆ ਗਿਆ ਹੈ। ਜੇ ਤੁਸੀਂ ਤਿੰਨ ਵਜੇ ਤੋਂ ਪਹਿਲਾਂ ਉੱਠਣਾ ਚਾਹੁੰਦੇ ਹੋ ਤਾਂ ਤੁਸੀਂ ਤਿੰਨ ਵਜੇ ਤੋਂ ਪਹਿਲਾਂ ਉੱਠ ਸਕਦੇ ਹੋ, ਉਹ ਤੁਹਾਡੀ ਇੱਛਾ ਹੈ। ਅਤੇ ਕਿੰਨਾ ਪਾਠ ਕਰਨਾ ਹੈ, ਘੱਟੋ ਘੱਟ ਇੱਕ ਸੌ ਅੱਠ ਵਾਰ ਮਣਕੇ ਦੀ ਮਾਲਾ ਅਤੇ ਉਸ ਤੋਂ ਵੱਧ ਤੁਸੀਂ ਜਿੰਨਾ ਵੀ ਕਰ ਸਕਦੇ ਹੋ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਨੇ ਕਿ ਬਾਣੀ ਪੜ੍ਹਨ ਵਾਲੇ ਕਦੇ ਵੀ ਗਿਣਤੀ ਮਿੰਤੀ ਨਹੀਂ ਕਰਦੇ। ਸਾਧ ਸੰਗਤ ਜੀ, ਅਸੀਂ ਜਿੰਨੀ ਵੀ ਬਾਣੀ ਪੜ੍ਹਾਂਗੇ ਉਨਾ ਹੀ ਫਲ ਮੇਰੇ ਵਾਹਿਗੁਰੂ ਜੀ ਦੇਣਗੇ। ਸਾਧ ਸੰਗਤ ਜੀ, ਹਮੇਸ਼ਾ ਪਿਆਰ ਨਾਲ ਬਾਣੀ ਪੜ੍ਹਨੀ ਹੈ, ਭਰੋਸੇ ਦੇ ਨਾਲ ਬਾਣੀ ਪੜ੍ਹਨੀ ਹੈ। mool Mantra ਦੇ ਜਾਪ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਹੈ, ਤਾਂ ਦੇਖਣਾ ਕਦੇ ਵੀ ਜ਼ਿੰਦਗੀ ਦੇ ਵਿੱਚ ਨਿਰਾਸ਼ ਨਹੀਂ ਹੋਵੋਗੇ, ਕਿਉਂਕਿ mool Mantra ਦਾ ਜਾਪ ਕਰਨ ਵਾਲਿਆਂ ਤੇ ਮੇਰੇ ਮਾਲਕ ਦੀ ਕਿਰਪਾ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੱਥ ਹਮੇਸ਼ਾ ਰਹਿੰਦਾ ਹੈ। mool Mantra ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਨੇ। ਜੋ ਰੋਜ਼ਾਨਾ mool Mantra ਕਰਦੇ ਨੇ ਉਹਨਾਂ ਦੇ ਹਰ ਦਿਨ ਚਮਤਕਾਰ ਹੁੰਦੇ ਨੇ। ਤੇ ਆਓ ਸਾਧ ਸੰਗਤ ਜੀ, ਅੱਜ ਤੋਂ ਹੀ ਅੰਮ੍ਰਿਤ ਵੇਲੇ ਉੱਠੀਏ ਅਤੇ ਉੱਠ ਕੇ ਪਰਮਾਤਮਾ ਦੀ ਯਾਦ ਦੇ ਵਿੱਚ ਬੈਠੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।